ਕਬੱਡੀ ਦੇ ਵਿੱਚ ਸਭ ਤੋਂ ਵੱਧ ਹਾਰਲੇ ਮੋਟਰਸਾਈਕਲ ਕਿਹੜੇ ਖਿਡਾਰੀ ਨੇ ਜਿੱਤੇ ਨੇ ਜੱਗੂ ਹਾਕਮ ਵਾਲਾ ਸ਼ੀਲੂ ਬਹੂ ਅਗਵਰਪੁਰ ਵਾਲਾ ਅੰਬਾਸੋਰ ਸਿੰਘ ਬੂਰੀਆਂ ਸੀਸਰ ਤੇ ਹੋਰ ਵੀ ਬਹੁਤ ਸਾਰੇ ਖਿਡਾਰੀ ਨੇ ਜਿਨ੍ਹਾਂ ਨੇ ਹਾਰਲੇ ਮੋਟਰਸਾਈਕਲ ਜਿੱਤੇ ਨੇ ਬੈਸਟ ਜਾਫੀ ਬਣੇ ਨੇ ਬੈਸਟ ਰੇਡਰ ਰਹੇ ਨੇ ਪਰ ਸਭ ਤੋਂ ਵੱਧ ਹਾਰਲੇ ਮੋਟਰਸਾਈਕਲ ਕਿਸ ਖਿਡਾਰੀ ਨੇ ਜਿੱਤੇ ਨੇ ਉਦੇ ਬਾਰੇ ਗੱਲਾਂ ਬਾਤਾਂ ਕਰਾਂਗੇ ਤੁਸੀਂ ਜਾਣਦੇ ਹੋ ਵੀ ਹਾਰਲੇ ਮੋਟਰਸਾਈਕਲ ਜਿਹੜਾ ਇੱਕ ਮਹਿੰਗਾ ਮੋਟਰਸਾਈਕਲ ਆ ਤੇ ਕਬੱਡੀ ਕੱਪਾਂ ਤੇ ਜਿਹੜਾ ਬੈਸਟ ਰੇਡਰ ਤੇ ਜਾਫੀ ਨੂੰ ਆ ਦਿੱਤਾ ਗਿਆ ਕਈ ਥਾਂ ਤੇ ਹੈ ਨਾ ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਆਂ ਵੀ ਕਿਹੜੇ-ਕਿਹੜੇ ਖਿਡਾਰੀਆਂ ਨੇ ਇਹ ਜਿੱਤੇ ਨੇ ਤੇ ਕਿਹੜੇ ਖਿਡਾਰੀਆਂ ਨੇ ਕਿੰਨੇ ਜਿੱਤੇ ਨੇ ਤੇ ਸਭ ਤੋਂ ਵੱਧ ਕਿਹੜੇ ਖਿਡਾਰੀ ਨੇ ਜਿੱਤੇ ਨੇ ਪਿਛਲੇ ਸਾਲ 2024 ਦੇ ਵਿੱਚ ਰੋੜਕੇ ਕਲਾਂ ਦਾ ਕਬੱਡੀ ਕੱਪ ਹੋਇਆ ਸੀ ਜਿੱਥੇ ਬੈਸਟ ਜਾਫੀ ਤੇ ਬੈਸਟ ਰੇਡਰ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਗਏ ਸੀ ਉੱਥੇ ਇੱਕ ਹਾਰਲੇ ਮੋਟਰਸਾਈਕਲ ਜਿੱਤਿਆ ਸੀ ਬੁਰੀਆ ਸੀਸਰ ਵਾਲੇ ਨੇ ਤੇ ਦੂਜਾ ਜਿਹੜਾ ਹਾਰਲੇ ਮੋਟਰਸਾਈਕਲ ਜਿੱਤਿਆ ਸੀ ਉਹ ਜਿੱਤਿਆ ਸੀ ਸਣੀ ਕਾਲੇ ਸੰਗਿਆ ਵਾਲੇ ਨੇ ਤੇ ਉਸ ਤੋਂ ਬਾਅਦ ਦੋਸਤੋ ਪੁਲਾਥ ਦੇ ਵਿੱਚ ਜਿਹੜਾ ਕਬੱਡੀ ਕੱਪ ਹੋਇਆ ਉੱਥੇ ਇੱਕ ਮੋਟਰਸਾਈਕਲ ਜਿਹੜਾ ਕਲਵੀਰ ਜਟਾਣੇ ਨੇ ਜਿੱਤਿਆ ਸੀ ਕਲਵੀਰ ਜਟਾਣਾ ਜਿਹੜਾ ਬੈਸਟ ਜਾਫੀ ਨਹੀਂ ਸੀ ਪਰ ਕਿਸੇ ਰੇਡਰ ਦੇ ਉੱਪਰ ਜਿਹੜਾ ਹਾਰਲੇ ਮੋਟਰਸਾਈਕਲ ਲੱਗਿਆ ਸੀ ਤੇ ਕਲਵੀਰ ਜਟਾਣੇ ਨੇ ਜਿਹੜੇ ਦੋ ਜੱਫੇ ਸਭ ਤੋਂ ਪਹਿਲਾਂ ਲਾਤੇ ਸੀ ਤੇ ਕੁਲਵੀਰ ਜਟਾਣੇ ਨੂੰ ਜਿਹੜਾ ਹਾਰਲੇ ਮੋਟਰਸਾਈਕਲ ਦਿੱਤਾ ਗਿਆ ਸੀ ਇਹ ਪਲਥ ਕਬੱਡੀ ਕੱਪ ਦੀ ਆਪਾਂ ਗੱਲ ਕਰ ਰਹੇ ਹਾਂ ਪਰ ਜੇ ਉਥੇ ਬੈਸਟ ਜਾਫੀ ਦੇ ਬੈਸਟ ਰੀਡਰ ਦੀ ਗੱਲ ਕਰੀਏ ਉਥੇ ਬੈਸਟ ਜਾਫੀ ਜਿਹੜਾ ਸ਼ੀਲੂ ਬਹੁ ਅਕਬੁਰ ਪ੍ਰਵਾਲਾ ਸੀ ਤੇ ਬੈਸਟ ਜਿਹੜਾ ਰੀਡਰ ਸੀ ਉਹ ਅੰਬਾ ਸੋਰ ਸਿੰਘ ਵਾਲਾ ਸੀ ਤੇ ਅੰਬਾ ਸੋਰ ਸਿੰਘ ਵੀ ਉਥੇ ਜਿਹੜਾ ਇੱਕ ਹਾਰਲੇ ਜਿੱਤ ਗਿਆ ਤੇ ਇੱਕ ਸ਼ੀਲੂ ਜਿੱਤ ਗਿਆ ਤੇ ਉਸ ਤੋਂ ਬਾਅਦ ਦੋਸਤੋ ਜਿਹੜਾ ਕੱਪ ਆਇਆ ਉਹ ਕਮਾਲਪੁਰੇ ਦਾ ਕਮਾਲਪੁਰੇ ਤੁਸੀਂ ਜਾਣਦੇ ਹੋ ਵੀ ਸ਼ੀਲੂ ਤੇ ਜਿਹੜਾ ਜੱਗੂ ਦੀ ਬਹੁਤ ਫਸਮੀ ਜਿਹੜੀ ਟੱਕਰ ਹੋਈ ਸੀਗੀ ਤੇ ਸ਼ੀਲੂ ਤੋਂ ਵੱਧ ਜਿਹੜਾ ਜੱਗੂ ਹਾਕਮ ਵਾਲੇ ਨੇ ਜੱਫੇ ਲਾਏ ਸੀਗੇ ਤੇ ਜੱਗੂ ਹਾਕਮ ਵਾਲੇ ਵਾਲਾ ਜਿਹੜਾ ਇੱਕ ਹਾਰਲੇ ਮੋਟਰਸਾਈਕਲ ਜਿੱਤ ਗਿਆ ਸੀਗਾ ਤੇ ਇੱਕ ਜਿਹੜਾ ਬੁਰੀਆ ਸੀਸਰ ਵਾਲਾ ਜਿੱਤ ਗਿਆ ਸੀਗਾ ਕਮਾਲਪੁਰੇ ਦੇ ਕਬੱਡੀ ਕੱਪ ਤੇ ਇੱਕ ਸ਼ੀਲੂ ਨੇ ਤੇ ਇੱਕ ਬੁਰੀਆ ਸੀਸਰ ਵਾਲੇ ਨੇ ਜਿਹੜਾ ਹਾਰਲੇ ਮੋਟਰਸਾਈਕਲ ਜਿੱਤਿਆ ਸੀ ਤੇ ਉਸ ਤੋਂ ਬਾਅਦ ਦੋਸਤੋ ਹੁਣ ਬਰਨਾਲੇ ਕਬੱਡੀ ਕੱਪ ਹੋ ਕੇ ਹਟਿਆ ਕੱਲ ਤੁਸੀਂ ਵੇਖਿਆ ਹੋਣਾ ਉੱਥੇ ਵੀ ਜਿਹੜਾ ਫਾਈਨਲ ਦੇ ਵਿੱਚ ਸਣੀ ਕਾਲੇ ਸੰਘਾ ਵਾਲੇ ਨੇ ਸਭ ਤੋਂ ਵੱਧ ਜੱਫੇ ਲਾਏ ਤੇ ਇੱਕ ਹਾਰਲੇ ਮੋਟਰਸਾਈਕਲ ਜਿੱਤਿਆ ਤੇ ਦੂਜਾ ਜਿਹੜਾ ਹਾਰਲੇ ਮੋਟਰਸਾਈਕਲ ਜਿੱਤਿਆ ਉਹ ਅੰਬਾਸ ਸੋਰ ਸਿੰਘ ਵਾਲੇ ਨੇ ਜਿੱਤਿਆ ਇਸ ਤਰੀਕੇ ਨਾਲ ਜਿਹੜਾ ਦੋ ਹਾਰਲੇ ਮੋਟਰਸਾਈਕਲ ਅੰਬਾਸ ਸੋਰ ਸਿੰਘ ਵਾਲਾ ਜਿੱਤਿਆ ਹੁਣ ਤੱਕ ਤੇ ਦੋ ਹਾਰਲੇ ਮੋਟਰਸਾਈਕਲ ਸਣੀ ਕਾਲੇ ਸੰਘਾ ਵਾਲਾ ਜਿੱਤਿਆ ਤੇ ਦੋ ਜਿਹੜਾ ਬੁਰੀਆ ਸੀਸਰ ਵਾਲਾ ਹਾਰਲੇ ਮੋਟਰਸਾਈਕਲ ਜਿੱਤਿਆ ਬਾਕੀ ਜੇ ਆਪਾਂ ਗੱਲ ਕਰੀਏ ਵੀ ਜੱਗੂ ਹਾਕਮ ਵਾਲਾ ਹਲੇ ਤੱਕ ਜਿਹੜਾ ਇੱਕ ਹਾਰਲੇ ਮੋਟਰਸਾਈਕਲ ਜਿੱਤਿਆ ਇੱਕ ਹਾਰਲੇ ਮੋਟਰਸਾਈਕਲ ਜਿਹੜਾ ਛੀਲੂ ਨੇ ਜਿੱਤਿਆ ਤੇ ਕੁਲਵੀਰ ਜਟਾਣੇ ਦੀ ਆਪਾਂ ਗੱਲ ਕਰੀਏ ਉਸਨੇ ਵੀ ਜਿਹੜੇ ਦੋ ਜਫੇ ਲਾਇਏ ਸੀ ਵੈਸੇ ਮੈਚ ਦੇ ਵਿੱਚ ਤੇ ਕੁਲਵੀਰ ਜਟਾਣੇ ਨੇ ਵੀ ਜਿਹੜਾ ਇੱਕ ਹਾਰਲੇ ਮੋਟਰਸਾਈਕਲ ਜਿੱਤਿਆ ਸੀ ਤਾਂ ਦੋਸਤੋ ਆ 2024 ਦੇ 25 ਦੇ ਵਿੱਚ ਜਿਹੜੇ ਮੁਕਾਬਲੇ ਹੋਏ ਸੀ ਜਿੱਥੇ ਹਾਰਲੇ ਮੋਟਰਸਾਈਕਲ ਰੱਖੇ ਗਏ ਸੀ ਤੇ ਕਿਹੜੇ ਖਿਡਾਰੀਆਂ ਨੇ ਉਹ ਹਾਰਲੇ ਮੋਟਰਸਾਈਕਲ ਜਿੱਤੇ ਨੇ ਆਪਾਂ ਇਸ ਵੀਡੀਓ ਦੇ ਵਿੱਚ ਉਹ ਗੱਲਾਂ ਬਾਤਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ ਬਾਕੀ ਹੋਰ ਵੀ ਕਈ ਥਾਵਾਂ ਤੇ ਜਿਹੜੇ ਉਹਨਾਂ ਹਾਰਲੇ ਮੋਟਰਸਾਈਕਲ ਰੱਖੇ ਗਏ ਨੇ ਦੇਖਣਾ ਵੀ ਆਉਣ ਵਾਲੇ ਟਾਈਮ 'ਚ ਕਿਹੜਾ ਖੜਾ ਰੀ ਜਿੱਤਦਾਗਾ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ